ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਤੁਹਾਨੂੰ D A P ਦੇ ਰੇਟ ਆ ਤੇ ਜਿਹੜੇ ਆਪਾਂ ਫਾਸਫੋਰਸ ਪਾਉਂਦੇ ਸੀ, ਜਿਹੜੇ ਆਪਾਂ ਕਣਕ 'ਚ, ਝੋਨੇ 'ਚ, ਕਿਤੇ ਵੀ ਜਿਹੜੇ D A P ਮਿਲਦਾ ਸੀ, T S P ਜਾਂ ਬਾਰਾਂ ਬੱਤੀ ਸੋਲਾਂ N P K, ਬਾਈ ਇਹਦਾ ਨਵੇਂ ਸਾਲ 'ਚ ਰੇਟ ਵੱਧ ਗਿਆ। ਸਰਕਾਰ ਨੇ ਆਪਾਂ ਨੂੰ ਤੋਹਫਾ ਦੇ ਦਿੱਤਾ ਨਵੇਂ ਸਾਲ ਦਾ। ਤੇ ਮੈਂ ਤੁਹਾਨੂੰ ਇਹਦੇ ਵੀਡੀਓ ਸਾਰੀ ਦੇਖ ਲਿਓ, ਵੀਡੀਓ ਦੇ ਵਿੱਚ ਮੈਂ ਤੁਹਾਨੂੰ ਰੇਟ ਵੀ ਦੱਸੂੰਗਾ, ਸਾਰਾ ਕੁਝ ਦੱਸੂੰਗਾ ਵੀ ਕਿਹੜੇ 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 D A P ਜਾਂ ਬਾਰਾਂ ਬੱਤੀ ਕਿਹੜੀ ਕਿਹੜੀ ਚੀਜ਼ ਦਾ ਕਿੰਨਾ ਕਿੰਨਾ ਰੇਟ ਵਧਿਆ ਹੈਗਾ। ਤੇ ਚੈਨਲ ਆਪਣਾ ਫੋਲੋ ਕਰ ਲਿਓ ਤੇ YouTube ਤੇ Facebook ਦੋਨੇ ਬਾਈ ਖੇਤੀਬਾੜੀ ਨਾਲ ਜੁੜੀਆਂ ਵੀਡੀਓ ਪਾਉਣੇ ਹੁੰਦੇ ਆ। ਤੇ ਮੈਂ ਹੁਣ ਤੁਹਾਨੂੰ ਦੱਸਦਾ, ਤੇ ਜਿਹੜਾ D A P ਸੀ ਬਾਈ, ਆਪਾਂ ਨੂੰ ਪਹਿਲਾਂ ਤੇਰਾਂ ਸੌ ਪੰਜਾਹ ਦਾ ਗੱਟਾ ਮਿਲਦਾ ਸੀ ਤੇ ਹੁਣ ਇਹਦਾ ਦੋ ਸੌ ਚਾਲੀ ਰੁਪਏ ਰੇਟ ਵਧਾਤਾ, ਪੰਦਰਾਂ ਸੌ ਨੱਬੇ ਰੁਪਈਆਂ ਦਾ D A P ਦੇਤਾ। ਹੁਣ ਸਰਕਾਰ ਨੇ ਆਪਾਂ ਨੂੰ ਇਹ ਤੋਹਫਾ ਦਿੱਤਾ ਗਾ। ਦੋ ਸੌ ਚਾਲੀ ਰੁਪਏ ਕਣਕ ਦਾ ਤਾਂ ਨਹੀਂ ਖਰ ਵਧਾਇਆ ਤੇ ਇਹਦਾ ਜ਼ਰੂਰ ਵਧਾਤਾ। ਤੇ ਉਹਦੇ ਵਿੱਚ ਆਪਾਂ T S P ਜਿਹੜਾ ਐਤਕੀ ਆਪਣੇ ਕਿਸਾਨਾਂ ਦੀ ਨਿਗਾਹ 'ਚ ਆਇਆ ਸੀ T S P, ਤੇ ਉਹਦਾ ਰੇਟ ਹੋ ਗਿਆ ਤੇਰਾਂ ਸੌ ਪੰਜਾਹ ਰੁਪਈਏ। ਪਹਿਲਾਂ ਤੇਰਾਂ ਸੌ ਨੂੰ ਸੀ, ਹੁਣ ਸਾਢੇ ਤੇਰਾਂ ਸੌ ਨੂੰ ਕਰਤਾ ਤੇ ਪੰਜਾਹ ਰੁਪਈਏ ਦਾ ਰੇਟ ਵੱਧ ਗਿਆ। ਤੇ ਇਹ ਇਹ ਤੋਂ ਬਾਅਦ 'ਚ ਮੈਂ ਹੁਣ ਦੱਸਦਾ ਵੀ ਦਸ ਛੱਬੀ ਛੱਬੀ, ਇਹ ਤਾਂ ਮੈਂ ਤਾਂ ਦੇਖਿਆ ਨਹੀਂ ਖੈਰ, ਨਾ ਹੀ ਅਸੀਂ ਕਦੇ ਵਰਤਿਆ ਬਈ। ਜਿਹੜੇ ਕਿਸਾਨ ਭਰਾ ਆਪਣੇ ਵਰਤਦੇ ਆ ਜਾਂ ਪਾਉਂਦੇ ਰਹੇ ਆ ਕਣਕ ਬੰਨੇ 'ਚ ਕਾਸੇ 'ਚ ਵੀ, ਉਹਦਾ ਰੇਟ ਵੀ ਵੱਧ ਗਿਆ। ਉਹਦਾ ਰੇਟ ਦੋ ਸੌ ਪਚਵੰਜਾ ਰੁਪਈਏ ਵੱਧ ਗਿਆ, ਚੌਦਾਂ ਸੌ ਸੱਤਰਾਂ ਨੂੰ ਸੀ ਪਹਿਲਾਂ ਤੇ ਹੁਣ ਸਤਾਰਾਂ ਸੌ ਪੱਚੀ ਰੁਪਈਆਂ ਦਾ ਕਰਤਾ। ਇਹ ਵੀ ਆਪਾਂ ਨੂੰ ਨਵਾਂ ਤੋਹਫਾ ਮਿਲਿਆ ਹੁਣ। ਤੇ ਇੱਕ ਆਪਾਂ ਬਾਰਾਂ ਬੱਤੀ ਸੋਲਾਂ ਐਤਕੀ ਸਾਰੇ ਕਿਸਾਨਾਂ ਨੇ ਪਾ ਕੇ ਬੀਜਿਆ, ਜਿਹੜਾ ਬਾਹਲਾ ਮਸ਼ਹੂਰ ਸੀ ਸਾਰਾ। ਐਤਕੀ ਸਰਕਾਰ ਨੇ ਜਿੰਨਾ ਵੀ ਜਿਸੇ ਵੀ ਕੰਪਨੀ ਕੋਲੇ ਪਿਆ ਸੀ ਵਾਧੂ ਘਾਟੂ ਵਧਿਆ ਬਚਿਆ ਖਚਿਆ ਬਾਰਾਂ ਬੱਤੀ ਸੋਲਾਂ, ਤੇ ਉਹ ਆਪਾਂ ਨੂੰ ਐਤਕੀ ਨਿਮੇੜਤਾ ਦੇ ਕੇ, ਤੇ ਉਹਦਾ ਰੇਟ ਬਾਈ ਵੀ ਸਤਾਰਾਂ ਸੌ ਪੱਚੀ ਸਤਾਰਾਂ ਸੌ ਪੱਚੀ ਰੁਪਏ ਹੋ ਗਿਆ। ਚੌਦਾਂ ਸੌ ਸੱਤਰਾਂ ਨੂੰ ਸੀ ਪਹਿਲਾਂ ਤੇ ਦੋ ਸੌ ਪਚਵੰਜਾ ਰੁਪਏ ਉਹਦਾ ਰੇਟ ਵੱਧ ਗਿਆ ਬਈ। ਇਹ ਨੇ ਆਹ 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 ਚੀਜ਼ਾਂ ਦਾ ਸਰਕਾਰ ਨੇ ਆਪਾਂ ਨੂੰ ਤੋਹਫਾ ਦਿੱਤਾ ਨਵੇਂ ਸਾਲ ਦਾ ਦੋ ਹਜ਼ਾਰ ਪੱਚੀ ਦਾ। ਇੱਕ ਤਰੀਕ ਤੋਂ ਇਹ ਸਾਰੇ ਰੇਟ ਲਾਗੂ ਹੋ ਜਾਣਗੇ। ਤੇ ਮੈਂ ਵਿੱਚ ਵੀਡੀਓ ਦੇ ਉਹ ਵੀ ਲਾਉਂਗਾ ਜਿਹੜਾ ਆਪਾਂ ਨੈੱਟ ਤੋਂ ਕੱਢਿਆ ਸੀਗਾ, ਤੁਹਾਨੂੰ ਦਿਖਾਊਂਗਾ ਉਹਦੇ ਉੱਤੇ ਕਿੰਨਾ ਕਿੰਨਾ ਰੇਟ ਵਧਿਆਗਾ, ਤੁਸੀਂ ਦੇਖ ਲਿਓ। ਤੇ D A P ਬਾਈ ਦੋ ਸੌ ਚਾਲੀ ਰੁਪਏ ਵਧਾਤਾ ਤੇ ਆਪਾਂ ਨੂੰ ਇਹ ਨਵੇਂ ਨਵੇਂ ਤੋਹਫੇ ਸਰਕਾਰ ਦਿੰਦੀ ਆ। ਤੇ ਕਣਕ ਦਾ ਰੇਟ ਵਧਿਆ ਗਾ ਸਾਰਾ ਡੇਢ ਸੌ ਤੇ D A P ਵਧਿਆ ਦੋ ਸੌ ਚਾਲੀ। ਦੇਖੋ ਕਿੱਥੋਂ ਜ਼ਿਮੀਂਦਾਰ ਪਾਸ ਹੋ ਜੂ ਯਾਰ, ਕਿੰਨਾ ਕੁ ਚਿਰ ਮਹਿੰਗੀਆਂ ਲੈ ਲੈ। ਪਹਿਲੀ ਗੱਲ ਤਾਂ ਮਿਲਦੇ ਹੀ ਨਹੀਂ ਆਪਣੇ ਕਨੀ ਤਾਂ ਐਤਕੀ ਵਧਿਆ ਮੰਨ ਯਾਰ, ਕਿਉਂ ਆਪਾਂ ਤਾਂ ਜੇ ਦਿੱਤਾ ਸਟੈਟੀ ਵਾਲਿਆਂ ਨੇ ਤੇ ਨਾਲ ਲਾ ਕੇ ਦਿੱਤਾ ਗਾ, ਕਿਸੇ ਨੂੰ ਸਲਫਰ ਲਾ ਕੇ ਦਿੱਤਾ, ਕਿਸੇ ਨੂੰ ਕੁਛ ਲਾ ਕੇ ਦਿੱਤਾ। ਤੇ ਇਹ ਬਾਈ ਆਪਾਂ ਨੂੰ ਨਵਾਂ ਤੋਹਫਾ ਗਾ ਸਰਕਾਰ ਕੰਨੀਓ ਜਿਹੜਾ ਕਿ ਹੁਣ ਮਿਲਿਆ ਕਿਸਾਨਾਂ ਨੂੰ। ਤੇ ਇਹ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਸੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਲੋਟ ਆਇਆ ਤਾਂ ਨਾਲ ਮੈਂ ਲਾਊਂਗਾ ਵੀ ਰੇਟ ਕਿੰਨਾ ਕਿੰਨਾ ਵਧਿਆ ਕਿਹੜੀ ਕਿਹੜੀ ਚੀਜ਼ ਦਾ।
ਵੈਸੇ ਮੈਂ ਬੋਲ ਕੇ ਦੱਸ ਹੀ ਦਿੱਤਾ, D.A.P ਦੋ ਸੌ ਚਾਲੀ ਵਧਾ ਤਾ। ਅਤੇ ਬਸ D.A.P ਆਪਣੇ ਜ਼ਿਆਦਾ ਵਰਤਣ ਵਾਲੀ ਚੀਜ਼ ਆ ਯਾਰ, ਬਾਰਾਂ ਬੱਤੀ ਤਾੜੇ ਉੜੇ ਪਾਉਂਦੇ ਸੀ ਆਪਾਂ, ਇਹ ਇਹ ਚੀਜ਼ਾਂ ਸਾਰੀਆਂ ਵਧਾਤੀਆਂ ਬਾਈ। ਟੀ ਐਸ ਪੀ ਕਿਸਾਨਾਂ ਨੇ ਐਤਕੀ ਨੱਕ ਜਾ ਮਾਰ ਕੇ ਚੱਕਿਆ ਸੀ, ਉਹ ਪੰਜਾਹ ਰੁਪਈਏ ਵਧਾਇਆ ਹੈਗਾ। ਅਤੇ ਦੂਜਾ ਬਾਰਾਂ ਬੱਤੀ ਸੋਲਾਂ ਵੀ ਐਤਕੀ ਇਹਨਾਂ ਨੂੰ ਪਤਾ ਲੱਗ ਗਿਆ ਵਧੀਆ ਵਿਕਦਾ ਹੈਗਾ, ਉਹ ਵਧਾ ਤਾ ਦੋ ਸੌ ਪਚਵੰਜਾ ਰੁਪਈਏ। ਅਤੇ ਇੰਨੀ ਕੁ ਆਪਣੀ ਵੀਡੀਓ ਸੀ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, YouTube channel ਨੂੰ ਵੀ ਸਬਸਕ੍ਰਾਈਬ ਕਰ ਲਓ, ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।